ਬਠਿੰਡਾ ਦੇ ਇੰਡਸਟਰੀ ਏਰੀਏ ਦੇ ਅੰਦਰ ਇੱਕ ਫਰਨੀਚਰ ਦੀ ਫੈਕਟਰੀ ਨੂੰ ਲੱਗੀ ਭਿਆਨਕ ਅੱਗ। ਮੌਕੇ ਤੇ ਪਹੁੰਚੀਆਂ ਫਾਇਰ ਟੈਂਡਰ ਦੀਆਂ ਗੱਡੀਆਂ ਅਤੇ ਡੇਰਾ ਪ੍ਰੇਮੀ, ਅੱਗ ਤੇ ਪਾਇਆ ਗਿਆ ਇਹਨਾਂ ਵੱਲੋਂ ਕਾਬੂ। ਬਠਿੰਡਾ ਦੇ ਇੰਡਸਟਰੀ ਏਰੀਏ ਦੇ ਅੰਦਰ ਇੱਕ ਫਰਨੀਚਰ ਦੀ ਦੁਕਾਨ ਨੂੰ ਅੱਜ ਸਾਢੇ ਕੁ ਅੱਠ ਵਜੇ ਦੇ ਲਗਭਗ ਅਚਾਨਕ ਅੱਗ ਲੱਗਣ ਦੀ ਸੂਚਨਾ ਮਿਲੀ। ਦੱਸਿਆ ਜਾ ਰਿਹਾ ਕਿ ਨਾਲ ਕੋਈ ਪਲਾਸਟਿਕ ਦੀ ਫੈਕਟਰੀ ਸੀ, ਪਹਿਲਾਂ ਅੱਗ ਉੱਧਰ ਲੱਗੀ ਤੇ ਉੱਧਰੋਂ ਅੱਗ ਇੱਧਰ ਆਈ, ਜਿਸ ਦੇ ਵਿੱਚ ਫਰਨੀਚਰ ਫਰਨੀਚਰ ਦਾ ਕਾਫੀ ਜਿਹੜਾ ਸਮਾਨ ਸੀਗਾ ਉਹ ਸੜ ਕੇ ਬਿਲਕੁਲ ਸੁਆਹ ਹੋ ਗਿਆ। ਇਸ ਮੌਕੇ ਗ੍ਰੀਨਸ ਦੀ ਇੱਥੇ ਇੱਕ ਆਪਣੀ ਟੀਮ ਪਹੁੰਚੀ, ਡੇਰਾ ਪ੍ਰੇਮੀ ਪਹੁੰਚੇ ਅਤੇ ਉਹਨਾਂ ਵੱਲੋਂ ਫਾਇਰ ਟੈਂਡਰ ਦੀਆਂ ਗੱਡੀਆਂ ਦੇ ਨਾਲ ਆਪਣੀ ਹੈਲਪ ਦੇ ਕੇ ਉਹਨਾਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਇੰਡਸਟਰੀ ਏਰੀਆ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇੱਕ ਫਰਨੀਚਰ ਦੀ ਫੈਕਟਰੀ ਹੈ ਜਿਹੜੀ, ਉਸ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਦੇ ਨਾਲ ਫਾਇਰ ਟੈਂਡਰ ਦੀ ਗੱਡੀਆਂ ਮੌਕੇ ਤੇ ਪਹੁੰਚੀਆਂ ਅਤੇ ਡੇਰਾ ਪ੍ਰੇਮੀ ਮੌਕੇ ਤੇ ਪਹੁੰਚੇ ਤੇ ਉਹਨਾਂ ਵੱਲੋਂ ਅੱਗ ਤੇ ਬੜੀ ਮੁਸ਼ਕਲ ਦੇ ਨਾਲ ਕਾਬੂ ਪਾਇਆ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਸਾਰੀਆਂ ਇੰਡਸਟਰੀ ਏਰੀਆ ਦੀਆਂ ਇਹ ਸਾਰੀਆਂ ਤਸਵੀਰਾਂ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਤੇ ਇਹ ਅੱਗ ਕਿਸ ਤਰ੍ਹਾਂ ਲੱਗੀ।
ਕੀ ਜਾਣਕਾਰੀ ਹੁਣ ਤੱਕ?
ਹਾਂਜੀ, ਮੈਂ ਬਲਰਾਜ ਸਿੰਘ ਪੱਕਾ ਕੌਂਸਲਰ ਹਾਂ ਜੀ ਨਗਰ ਨਿਗਮ ਵਾਰਡ ਨੰਬਰ ਸੋਲਾਂ ਦਾ। ਤੇ ਮੈਨੂੰ ਮਤਲਬ ਅੱਧਾ ਘੰਟਾ ਪਹਿਲਾਂ ਹੀ ਪਤਾ ਲੱਗਿਆ ਸੀ ਵੀ ਚੌਵੀ ਨੰਬਰ ਫੈਕਟਰੀ ਆਪਣੇ ਭਰਾ ਦੀ ਹੈ ਫਰਨੀਚਰ ਦੀ, ਉਹਨੂੰ ਬਹੁਤ ਭਿਆਨਕ ਅੱਗ ਲੱਗੀ ਹੈ। ਤੇ ਹੁਣ ਇੱਥੇ ਆ ਕੇ ਦੇਖਿਆ ਵੀ ਮੈਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਫਾਇਰ ਬ੍ਰਿਗੇਡ ਇੱਥੇ ਪਹੁੰਚ ਚੁੱਕੀ ਸੀ। ਤੇ ਇੱਥੇ ਆ ਕੇ ਦੇਖਿਆ ਵੀ ਮਗਰ ਇੱਕ ਪਲਾਸਟਿਕ ਫੈਕਟਰੀ ਹੈ, ਪਹਿਲਾਂ ਉਹਨੂੰ ਅੱਗ ਲੱਗੀ ਹੈ, ਉਸ ਤੋਂ ਅੱਗ ਇੱਧਰ ਨੂੰ ਆਈ ਹੈ। ਤੇ ਹੁਣ ਦੇਖੋ ਨੁਕਸਾਨ ਤਾਂ ਕਾਫੀ ਹੋ ਗਿਆ ਤੇ ਬਾਕੀ ਹੁਣ ਬਾਅਦ ਚ ਪਤਾ ਲੱਗੂਗਾ ਜੀ, ਇਹ ਚੱਲੀ ਜਾਂਦਾ।
ਫਰਨੀਚਰ ਸੀ ਅੰਦਰ, ਕੀ ਸੀਗਾ ਜੀ ਇਹਦੇ?
ਅੰਦਰ ਖਾਲੀ ਬੋਰਡ ਪਿਆ ਸੀ ਜੀ, ਉੱਪਰ ਉੱਪਰਲੇ ਪਾਸੇ ਲੱਗੀ ਹੈ ਪਹਿਲੇ ਮੰਜ਼ਿਲ ਨੂੰ। ਥੋੜਾ ਤਾਂ ਲੱਗਦਾ ਵੀ ਰੱਬ ਦੀ ਮਿਹਰ ਨਾਲ ਬਚਾ ਰਹੇਗਾ।
ਦੋ ਫੈਕਟਰੀਆਂ ਨੂੰ ਅੱਗ ਲੱਗ ਗਈ?
ਹਾਂਜੀ, ਪਿੱਛੇ ਪਲਾਸਟਿਕ ਦਾ ਕਿਰਾਏ ਤੇ ਲਈ ਵੀ ਹੈ ਕਿਸੇ ਨੇ, ਕੋਈ ਪਲਾਸਟਿਕ ਦਾ ਕੰਮ ਕੁਮ ਕਰਦੇ ਸੀਗੇ, ਉਸ ਨੂੰ ਅੱਗ ਲੱਗ ਕੇ ਉਸ ਤੋਂ ਇੱਧਰ ਆਈ ਅੱਗੇ।
ਐਮਸੀ ਸਾਹਿਬ, ਪਤਾ ਲੱਗਿਆ ਕਾਰਨ ਕੀ ਰਿਹਾ ਅੱਗ ਲੱਗਣ ਦਾ?
ਨਹੀਂ, ਕਾਰਨ ਤਾਂ ਇਹੀ ਹੈ ਜੀ, ਪਿੱਛੋਂ ਪਲਾਸਟਿਕ ਫੈਕਟਰੀ ਨੂੰ ਅੱਗ ਲੱਗੀ ਹੈ। ਕੋਈ ਚੀਜ਼ ਮਾੜੇ ਮੋਟੇ ਬਣਾਉਂਦੇ ਸੀ ਪਲਾਸਟਿਕ ਦਾ, ਉਹਦਾ ਸ਼ਾਰਟ ਸਰਕਟ ਹੋ ਗਿਆ, ਉਹ ਵੱਧ ਕੇ ਅੱਗ ਇੱਧਰ ਨੂੰ ਆ ਗਈ। ਉਹ ਫੈਕਟਰੀ ਬੰਦ ਸੀਗੀ, ਉਹ ਆਏ ਨਹੀਂ ਸੀ ਅਜੇ ਤੱਕ। ਇਹ ਵੀ ਅਜੇ ਖੋਲੀ ਸੀਗੀ, ਆਉਣ ਸਾਰ ਦੇਖਿਆ ਵੀ ਅੱਗ ਲੱਗੀ ਪਈ ਹੈ।
ਪੱਕਾ ਸਾਹਿਬ, ਹਦਾਇਤਾਂ ਹੁੰਦੀਆਂ ਨੇ ਵੀ ਅ, ਜਿਹੜੇ ਜੰਤਰ ਆ ਉਹ ਇੰਤਜ਼ਾਮ ਰੱਖਣੇ ਚਾਹੀਦੇ ਆ। ਜ਼ਿਆਦਾਤਰ ਲੋਕ ਪਹਿਲੇ ਇਸ ਖਤਰੇ ਧਿਆਨ ਨਹੀਂ ਦਿੰਦੇ।
ਨਹੀਂ, ਬਿਲਕੁਲ ਜੀ, ਇਹਦਾ ਰੱਖਣੇ ਚਾਹੀਦੇ ਆ। ਇਹ ਜਦੋਂ ਬੰਦੇ ਨਾਲ ਹੋ ਜਾਂਦੀ ਹੈ ਨਾ ਜੀ, ਉਦੋਂ ਬੰਦਾ ਮਹਿਸੂਸ ਕਰਦਾ। ਆਪਾਂ ਸਾਰੇ ਅਣਗਹਿਲੀ ਕਰ ਦਿੰਦੇ ਆ ਤੇ ਪਰ ਇਹ ਰੱਖਣੇ ਚਾਹੀਦੇ ਆ, ਇਹ ਹੈਗੀ ਆ ਪ੍ਰੋਬਲਮ।
ਹਾਂਜੀ ਭਾਜੀ, ਨਾਂ ਤੁਹਾਡਾ?
ਕੀ ਨਾਮ ਹੈ ਜੀ ਤੇ ਕਿਹੜਾ ਏਰੀਆ?
ਮੇਰਾ ਨਾਮ ਮੋਹਨਜੀਤ ਸਿੰਘ ਪੁਰੀ ਹੈ ਜੀ। ਮੈਂ ਇੱਥੇ ਇੰਡਸਟਰੀ ਏਰੀਆ ਦਾ ਜਿਹੜਾ ਪ੍ਰੈਜ਼ੀਡੈਂਟ ਵੀ ਹਾਂ। ਤੇ ਸ- ਇੱਕ ਘੰਟਾ ਪਹਿਲਾਂ ਸਿਰਫ ਅ, ਚੌਵੀ ਨੰਬਰ, ਜੋ ਚੌਵੀ ਨੰਬਰ ਜਿਹੜੀ ਹੈ ਮਗਰ ਪੈਂਦੀ ਹੈ ਔਰ ਤਿੰਨ ਨੰਬਰ ਫਰਨੀਚਰ ਦੀ ਹੈ ਫੈਕਟਰੀ, ਇਹ 'ਚ ਅੱਗ ਲੱਗ ਗਈ ਹੈ। ਬਹੁਤ ਜ਼ਬਰਦਸਤ ਅੱਗ ਸੀਗੀ ਤੇ ਫਾਇਰ ਬ੍ਰਿਗੇਡ ਨੂੰ ਅਸੀਂ ਸੂਚਿਤ ਕੀਤਾ, ਉਹ ਗੱਡੀਆਂ ਤਿੰਨ ਚਾਰ ਆ ਗਈਆਂ ਇੱਥੇ ਤੇ ਗ- ਮਤਲਬ ਜਿਹੜੀ ਹੁਣ ਇਸ ਵੇਲੇ ਕੰਟਰੋਲ 'ਚ ਕੀਤਾ ਜਾ ਰਿਹਾ ਸਾਰਾ।
ਨੁਕਸਾਨ ਭਾਈ ਜੀ ਕਿੰਨਾ ਕੁ ਲੱਗ ਰਿਹਾ ਹੈਗਾ?
ਦੇਖੋ, ਨੁਕਸਾਨ ਤਾਂ ਅਜੇ ਕ- ਉਹ ਨੁਕਸਾਨ ਵਾਲੀ ਥਾਂ ਤੇ ਅਜੇ ਪਹੁੰਚਿਆ ਨਹੀਂ ਜਾ ਰਿਹਾ ਕਿਉਂਕਿ ਬਹੁਤ ਧੂੰਆਂ ਹੈ ਉੱਥੇ, ਤੇ ਜਦੋਂ ਧੂੰਆਂ ਖਤਮ ਹੋਏਗਾ ਤਾਂ ਫਿਰ ਫਿਰ ਹੀ ਪਤਾ ਲੱਗੇਗਾ ਕਿੰਨਾ ਕੁ ਫਰਨੀਚਰ, ਕਿਉਂਕਿ ਇਹ ਫਰਨੀਚਰ ਦੀ ਸੀ ਸਾਰੀ।
ਬਲਜੀਤ ਸਿੰਘ ਆ ਜੀ ਮੇਰਾ ਨਾਮ।
ਬਲਜੀਤ, ਕੀ ਕਾਲ ਆਈ ਸੀ, ਕਿਸ ਤਰ੍ਹਾਂ ਦੀ ਅੱਗ ਲੱਗੀ ਆ ਔਰ ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ?
ਇਹ ਜੀ ਸਰ, ਇੱਥੇ ਫੋਕਲ ਪੁਆਇੰਟ ਦੇ ਵਿੱਚ ਸਾਨੂੰ ਕਾਲ ਆਈ ਸੀ, ਫੈਕਟਰੀ ਦੇ ਵਿੱਚ ਅੱਗ ਲੱਗੀ ਹੈ ਤੇ ਇੱਥੇ ਅਸੀਂ ਮੌਕੇ ਤੇ ਜਿਹੜੀਆਂ ਜਿੰਨੀਆਂ ਵੀ ਸਾਡੀਆਂ ਗੱਡੀਆਂ ਸੀ ਸਾਰੀਆਂ ਅਸੀਂ ਮੌਕੇ ਤੇ ਪਹੁੰਚ ਚੁੱਕੇ ਹਾਂ ਤੇ ਅੱਗ ਤੇ ਕਾਬੂ ਪਾਇਆ ਜਾ ਰਿਹਾ।
ਹੂੰ
ਵੈਸੇ ਹੁਣ ਤਕਰੀਬਨ ਬਹੁਤ ਕਾਬੂ ਕੰਟਰੋਲ ਕਰ ਲਈ ਅੱਗ ਅਸੀਂ।
ਨੁਕਸਾਨ ਕਿੰਨਾ ਕੁ ਲੱਗ ਰਿਹਾ ਤੁਸੀਂ ਅੰਦਰ ਗੇੜਾ ਮਾਰ ਕੇ ਆਏ ਹੋ?
ਨੁਕਸਾਨ ਦਾ ਹਜੇ ਅੰਦਾਜ਼ਾ ਜੀ ਬਾਅਦ ਚ ਪਤਾ ਲੱਗਿਆ ਹੋਊਗਾ, ਸਾਡੇ ਕਰਮਚਾਰੀ ਲੱਗੇ ਹੋਏ ਆ ਹਜੇ ਜੀ।
ਕਾਰਨਾਂ ਦਾ ਪਤਾ ਲੱਗਿਆ?
ਕਾਰਨ ਦਾ ਪਤਾ ਲੱਗਿਆ?
ਕਾਰਨਾਂ ਦਾ ਕੁਝ ਪਤਾ ਨਹੀਂ ਲੱਗਿਆ ਜੀ ਹਜੇ।
ਕਾਹਦੀਆਂ ਕਾਹਦੀਆਂ ਫੈਕਟਰੀਆਂ ਸੀ ਇਹ?
ਇਹ ਇੰਡਸਟਰੀ ਦੇ ਵਿੱਚ ਫਰਨੀਚਰ ਦੀ ਫੈਕਟਰੀ ਹੈ ਜੀ ਕੋਈ, ਇਹ ਇਹਦੇ ਪਿੱਛੇ ਵੀ ਬੈਕ ਸਾਈਡ ਤੇ ਵੀ ਫੈਕਟਰੀ ਹੈ, ਉਹਨੂੰ ਬਚਾ ਲਿਆ ਅਸੀਂ, ਇਹਦੇ ਤੇ ਇਹਦੇ ਤੇ ਕਾਬੂ ਪਾ ਰਹੇ ਹਾਂ ਜੀ।
ਅਹ ਕਿਹੜੀ ਫੈਕਟਰੀ ਨੂੰ ਪਹਿਲਾਂ ਅੱਗ ਲੱਗੀ, ਪਤਾ ਲੱਗਿਆ?
ਨਹੀਂ, ਪਹਿਲਾਂ ਹਜੇ ਨਹੀਂ ਸਾਨੂੰ ਉਹਦੇ ਬਾਰੇ ਜਾਣਕਾਰੀ, ਅਸੀਂ ਕੰਮ ਕਰ ਰਹੇ ਹਾਂ ਜੀ ਅਸੀਂ ਮੌਕੇ ਤੇ।